ਹਲਕਾ ਪੱਟੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹਰਮਿੰਦਰ Singh ਗਿੱਲ ਵੱਲੋਂ ਚੋਣ ਪ੍ਰਚਾਰ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਅੱਜ ਹਲਕਾ ਪੱਟੀ ਦੇ ਪਿੰਡ ਬਾਹਮਣੀ ਵਿੱਚ ਲੋਕਾਂ ਵੱਲੋਂ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਗਈ ਹੈ।
ਸੀ ਪਹਿਲਾਂ ਕਿ ਸ਼ਾਇਦ ਕਾਂਗਰਸ ਦੇ ਹੱਕ ਵਿੱਚ ਹਨੇਰੀ ਚੱਲਦੀ ਹੈ, ਪਰ ਜਿਵੇਂ ਜਿਵੇਂ ਇਲੈਕਸ਼ਨ ਲਾਗੇ ਆ ਰਹੀ ਹੈ, ਚੋਣ ਜਾਬਤਾ ਲੱਗ ਗਿਆ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਹੁਣ ਅਕਾਲੀ ਦਲ ਦੇ ਖਿਲਾਫ ਸੁਨਾਮੀ ਆ ਗਈ ਹੈ Punjab ਦੇ ਵਿੱਚ ਔਰ ਇਹ ਤੋਂ ਕੋਈ ਨਹੀਂ ਬਚ ਸਕਦਾ। ਬੜੇ ਧੱਕੇ, ਬੜੇ ਅਨਿਆਏ ਕੀਤੇ ਆ। ਬਹੁਤ ਲੋਕਾਂ ਦੇ ਵਿੱਚ ਰੋਸ ਹੈ ਇਸ ਸਰਕਾਰ ਦੇ ਖਿਲਾਫ, ਕਿਉਂਕਿ ਇਹ ਸਰਕਾਰ ਨੇ ਲੋਕਾਂ ਦੀ ਆਮਦਨ ਤੇ ਵੀ ਡਾਕਾ ਮਾਰਿਆ, ਲੋਕਾਂ ਦੀਆਂ ਜੇਬਾਂ ਤੇ ਵੀ ਡਾਕਾ ਮਾਰਿਆ। ਬੱਚੇ ਵੀ ਸਾਡੇ ਜਿਹੜੇ ਆ ਹਜ਼ਾਰਾਂ ਦੀ ਗਿਣਤੀ ਵਿੱਚ ਨਸ਼ਿਆਂ ਵਿੱਚ ਰੋੜ੍ਹ ਤੇ ਆ, ਰੁਜ਼ਗਾਰ ਕਿਸੇ ਨੂੰ ਦਿੱਤਾ ਨਹੀਂਗਾ। ਔਰ ਖਾਸ ਕਰਕੇ ਜਿਹੜੀ ਨੋਟਬੰਦੀ ਹੋਈ ਹੈ, ਇਹਦਾ ਬਹੁਤ ਵੱਡਾ ਗੁੱਸਾ ਲੋਕਾਂ ਦੇ ਮਨ ਵਿੱਚ। ਇਸ ਕਰਕੇ ਐਤਕੀ ਲੋਕਾਂ ਨੇ ਮਨ ਬਣਾਇਆ ਹੈ ਕਿ ਕਾਂਗਰਸ ਨੂੰ ਬਹੁਤ ਵੱਡੇ ਫਰਕ ਨਾਲ ਜਿਤਾਉਣਾ ਔਰ ਮਨ ਬਣਾਇਆ ਕਿ Capt. Amarinder Singh ਨੂੰ ਮੁੱਖ ਮੰਤਰੀ ਬਣਾ ਕੇ Punjab ਦੀ ਅਸੀਂ ਕਾਇਆ ਕਲਪ ਕਰਨੀ। ਔਰ ਸਾਡੇ ਪੱਟੀ ਹਲਕੇ ਦੇ ਵਿੱਚ ਜਿਹੜਾ ਆਦੇਸ਼ ਪ੍ਰਤਾਪ Singh ਕੈਰੋਂ ਮੰਤਰੀ ਨੇ, ਸਿਵਲ ਸਪਲਾਈ ਮਿਨਿਸਟਰ ਸਨ, ਇਹਨਾਂ ਨੇ ਖੁਰਾਕ ਘਪਲਾ ਬਹੁਤ ਵੱਡਾ ਕੀਤਾ ਹੈ ਔਰ 31,000 ਕਰੋੜ ਰੁਪਈਆ ਇਹਨਾਂ ਨੇ ਘਪਲਾ ਕੀਤਾ ਹੈ ਔਰ ਉਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ ਹੈ। ਔਰ ਇਹਦੇ ਜੋਟੀਦਾਰ ਜਿਨ੍ਹਾਂ ਨੇ ਪੱਟੀ ਹਲਕੇ ਨੂੰ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਿਆ ਹੈ, ਉਹਨਾਂ ਨੂੰ ਹੁਣ ਇਸ ਇਲੈਕਸ਼ਨ ਦੇ ਵਿੱਚ ਹਿਸਾਬ ਦੇਣਾ ਪੈਣਾ। ਔਰ ਅੱਜ ਬਾਹਮਣੀ ਵਾਲੇ ਪਿੰਡ ਦੇ ਹਾਲਾਤ ਤੁਸੀਂ ਵੇਖ ਰਹੇ ਹੋ ਔਰ ਇਹ ਪਿੰਡ ਜਿਹੜਾ ਪੁਰਾਣਾ ਪੰਥਕ ਪਿੰਡ ਸੀ ਔਰ ਇਸ ਪਿੰਡ ਨੇ ਤੰਗ ਹੋ ਕੇ ਇਸ ਮੰਤਰੀ ਦੇ ਖਿਲਾਫ ਤੇ ਅਕਾਲੀ ਦਲ ਦੇ ਖਿਲਾਫ ਝੰਡਾ ਚੁੱਕਿਆ ਔਰ ਮੈਨੂੰ ਮਾਣ ਇਸ ਗੱਲ ਦਾ ਕਿ ਇਸ ਪਿੰਡ ਦੇ ਵਿੱਚੋਂ ਸਾਨੂੰ ਬਹੁਤ ਵੱਡਾ ਹੁਲਾਰਾ ਮਿਲੇਗਾ, ਗੁਰੂ ਕਿਰਪਾ ਕਰੇਗਾ ਔਰ ਇਸ ਜਿੱਤ ਕੇ ਅਸੀਂ ਇਸ ਹਲਕੇ ਨੂੰ Punjab ਦੇ ਵਿੱਚੋਂ ਮੋਹਰੀ ਹਲਕਾ ਬਣਾਉਣਾ। ਨਿਹੰਗਾਂ ਦੇ ਡੋਲ ਵਾਂਗੂ ਵੱਜਦਾ।
ਜੀ ਸਰ।
ਘਰੋਂ ਲਿਆਣ ਕੇ ਜਿੰਨੇ ਮਰਜ਼ੀ ਸਿੱਕਿਆਂ ਨਾਲ ਤੋਲਣ, ਧਿਆਨ ਰੱਖਣ ਕਿਤੇ ਪੁਲ ਦੇ ਹਾਲੇ ਗਰਿੱਲਾਂ ਗਰੂਲਾਂ ਨੇ, ਪੁਲ ਦੇ ਥੱਲੇ ਨਾ ਡਿੱਗ ਪੈਣ ਕਿਤੇ।
ਆਪੇ ਪੈਸੇ ਦੇਣਗੇ ਜਿਹਨਾਂ ਤੋਲਣਾ।
ਠੀਕ ਹੈ ਜੀ।
ਕਰਕੇ ਆਪਣੀ ਫੈਮਿਲੀ ਇਕੱਠੇ ਬੈਠ ਕੇ ਉਸ ਤੋਂ ਬਾਅਦ ਸਾਰਾ ਹੀ ਮਸ਼ਵਰਾ ਕਰਕੇ, ਹਾਂ, ਫਿਰ ਮੈਂ ਪੂਰੇ ਨਗਰ ਦੇ ਵਿੱਚ ਇਸ ਲਹਿਰ ਦੇ ਵਿੱਚ ਸ਼ਾਮਲ ਹੋਇਆ ਤੇ ਸ਼ਾਮਲ ਹੋ ਕੇ ਮੈਂ ਸਰਦਾਰ Amarinder Singh ਗਿੱਲ ਨੂੰ ਅੱਗੇ ਲਿਆਉਣ ਵਾਸਤੇ ਪੂਰੀ ਸੰਗਤ ਨੇ ਸਹਿਯੋਗ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV।
Audio Jungle.